ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਤੁਸੀਂ ਜਾਣਦੇ ਹੀ ਹੋ ਕਿ ਉਹ ਸਾਡਾ ਅਨਮੋਲ ਹੀਰਾ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਹਨਾ ਸਾਡੇ ਤੋਂ ਵਿਛੜ ਗਿਆ। ਸੋ ਅੱਜ ਉਹਦੀ ਅਰਦਾਸ ਕਰਨ ਆਏ ਆ। ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਤੁਰ ਜਾਣਾ ਬੜਾ ਮਨ, ਸਾਰੀ ਜਿੰਨੀ ਵੀ ਦੁਨੀਆ ਹੈ, ਇਹੋ ਜਿਹਾ ਕੋਈ ਬੰਦਾ ਨਹੀਂ ਸੀ ਵੀ ਜਿਨ੍ਹਾਂ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ, ਪਰ ਜੋ ਲਿਖਿਆ ਹੈ ਪ੍ਰਮਾਤਮਾ ਨੇ, ਜਿੰਨੇ ਕੁ ਸਾਹ ਸਾਡੇ ਵੀਰ ਨੂੰ ਦਿੱਤੇ ਓਨੇ ਕੁ ਜੀ ਕੇ ਗਿਆ, ਪਰ ਬਹੁਤ ਸੋਹਣਾ ਜੀ ਕੇ ਗਿਆ। ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ। ਉਹਦੀਆਂ ਯਾਦਾਂ, ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ, ਉਹ ਦੇਖਦੇ ਰਿਹਾ ਕਰਾਂਗੇ। ਤੇ ਬਾ ਕਮਾਲ ਸੀਗਾ ਉਹ ਬੰਦਾ, ਬਾ ਕਮਾਲ ਸਮਝਦਾਰ ਸੀਗਾ, ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ। ਔਰ ਅੱਜ ਜਿਹੜਾ ਇਹ ਇਹ ਪਿਆਰ ਆ ਉਹਦਾ ਠਾਠਾਂ ਮਾਰਦਾ, ਅੱਜ ਹਰ ਅੱਖ ਉਹਦੇ ਲਈ ਨਵੇਂ ਆ, ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨ ਆਇਆ ਵੀ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸੋ ਰਾਜਵੀਰ, ਤੇਰਾ ਬੇਵਕਤੀ ਤੁਰ ਜਾਣਾ ਯਾਰ, ਤੇਰੀਆਂ ਯਾਦਾਂ ਆਉਣਗੀਆਂ, ਤੂੰ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗਾ ਯਾਰ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਰੇ ਤੁਸੀਂ ਜਾਣਦੇ ਹੀ ਹੋ ਕਿ ਉਹ ਸਾਡਾ ਅਨਮੋਲ ਹੀਰਾ ਰਾਜਵੀਰ ਜਵੰਦਾ ਇਸ ਦੁਨੀਆ ਤੋਂ ਹਨਾ ਸਾਡੇ ਤੋਂ ਵਿਛੜ ਗਿਆ। ਸੋ ਅੱਜ ਉਹਦੀ ਅਰਦਾਸ ਕਰਨ ਆਏ ਆ। ਪ੍ਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਬੜਾ ਕਮਾਲ ਦਾ ਸਾਡਾ ਯਾਰ ਸੀ ਔਰ ਬੇਵਕਤੀ ਤੁਰ ਜਾਣਾ ਬੜਾ ਮਨ, ਸਾਰੀ ਜਿੰਨੀ ਵੀ ਦੁਨੀਆ ਹੈ, ਇਹੋ ਜਿਹਾ ਕੋਈ ਬੰਦਾ ਨਹੀਂ ਸੀ ਵੀ ਜਿਨ੍ਹਾਂ ਨੇ ਅਰਦਾਸ ਬੇਨਤੀ ਨਾ ਕੀਤੀ ਹੋਵੇ, ਪਰ ਜੋ ਲਿਖਿਆ ਹੈ ਪ੍ਰਮਾਤਮਾ ਨੇ, ਜਿੰਨੇ ਕੁ ਸਾਹ ਸਾਡੇ ਵੀਰ ਨੂੰ ਦਿੱਤੇ ਓਨੇ ਕੁ ਜੀ ਕੇ ਗਿਆ, ਪਰ ਬਹੁਤ ਸੋਹਣਾ ਜੀ ਕੇ ਗਿਆ। ਇੰਡਸਟਰੀ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਸੋਹਣੇ ਗੀਤ ਦੇ ਗਿਆ। ਉਹਦੀਆਂ ਯਾਦਾਂ, ਉਹਦੇ ਹਮੇਸ਼ਾ ਹੀ ਜਿਹੜੀਆਂ ਫਿਲਮਾਂ ਉਹਨੇ ਬਣਾਈਆਂ, ਉਹ ਦੇਖਦੇ ਰਿਹਾ ਕਰਾਂਗੇ। ਤੇ ਬਾ ਕਮਾਲ ਸੀਗਾ ਉਹ ਬੰਦਾ, ਬਾ ਕਮਾਲ ਸਮਝਦਾਰ ਸੀਗਾ, ਸੋਹਣੇ ਸੱਭਿਆਚਾਰ ਨੂੰ ਗੀਤ ਦਿੱਤੇ। ਔਰ ਅੱਜ ਜਿਹੜਾ ਇਹ ਇਹ ਪਿਆਰ ਆ ਉਹਦਾ ਠਾਠਾਂ ਮਾਰਦਾ, ਅੱਜ ਹਰ ਅੱਖ ਉਹਦੇ ਲਈ ਨਵੇਂ ਆ, ਹਰ ਬੰਦਾ ਉਹਦੇ ਲਈ ਅਰਦਾਸ ਬੇਨਤੀ ਕਰਨ ਆਇਆ ਵੀ ਪ੍ਰਮਾਤਮਾ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ। ਸੋ ਰਾਜਵੀਰ, ਤੇਰਾ ਵੇ ਵਕਤੀ ਤੁਰ ਜਾਣਾ ਯਾਰ, ਤੇਰੀਆਂ ਯਾਦਾਂ ਆਉਣਗੀਆਂ, ਤੂੰ ਹਮੇਸ਼ਾ ਲੋਕਾਂ ਦੇ ਦਿਲਾਂ ਵਿੱਚ ਰਹੇਗਾ ਯਾਰ। ਸੋ ਵਾਹਿਗੁਰੂ ਸੱਚੇ ਪਾਤਸ਼ਾਹ ਉਹਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਵੇ।